ਵੱਖ-ਵੱਖ ਪਾਰਟੀਆਂ ਤੋਂ ਅੱਜ bjp ਦੇ ਵਿੱਚ ਇੱਕ ਵੱਡਾ ਜਥਾ ਜਲੰਧਰ ਹਲਕੇ ਤੋਂ, ਸ਼ਾਹਕੋਟ ਹਲਕੇ ਤੋਂ ਅੱਜ bjp ਚ ਚੰਡੀਗੜ੍ਹ ਪਹੁੰਚ ਕੇ ਸ਼ਾਮਲ ਹੋਇਆ ਹੈ। ਔਰ ਇਸ ਮੌਕੇ ਨਾਲ ਦੀ ਨਾਲ ਗੱਲ ਕਰਾਂ, ਸ਼ੀਤਲ ਅੰਗੁਰਾਲ ਔਰ Sushil Rinku ਨੇ ਅਗਵਾਈ ਕੀਤੀ ਹੈ ਇਸ ਜਥੇ ਦੀ। ਤਾਂ ਗੱਲਬਾਤ ਕਰਦੇ ਹਾਂ ਕਿਹੜੀ ਕਿਹੜੀ ਪਾਰਟੀ ਤੋਂ ਟੁੱਟ ਕੇ ਆਏ ਨੇ ਔਰ ਕਿਹੜੀਆਂ ਕਮੀਆਂ ਨੇ ਜਾਂ ਕਿਹੜੀ ਜੇਕਰ ਗੱਲ ਕਰੀਏ ਤਾਂ bjp ਦੇ ਵਿੱਚ ਕਿਸ ਤਰੀਕੇ ਦਾ ਭਰੋਸਾ ਦਿਵਾਇਆ ਗਿਆ। ਤਾਂ ਗੱਲਬਾਤ ਕਰਦੇ ਹਾਂ Sushil Rinku ਜੀ ਨਾਲ। ਰਿੰਕੂ ਜੀ, ਵੱਖ-ਵੱਖ ਪਾਰਟੀਆਂ ਦੇ ਬਲਾਕ ਪ੍ਰਧਾਨ ਵੀ ਨੇ, ਹੋਰ ਵੀ ਵੱਡੇ ਅਹੁਦਿਆਂ ਤੇ ਤੈਨਾਤ ਸੀਗੇ ਨੌਜਵਾਨ ਜਿਹੜੇ ਤੁਸੀਂ ਲੈ ਕੇ ਆਏ ਹੋ। ਕੀ ਕਾਰਨ ਰਹੇ ਨੇ? ਕੋਈ ਅਕਾਲੀ ਦਲ ਚੋਂ ਹੈ, ਕੋਈ ਆਮ ਆਦਮੀ ਪਾਰਟੀ ਚੋਂ ਹੈ, ਕੋਈ congress ਚੋਂ ਹੈ, ਕਾਰਨ ਕੀ ਰਹੇ ਨੇ ਜਿਹੜੇ ਅੱਜ bjp 'ਚ ਸ਼ਾਮਲ ਹੁੰਦੇ ਨੇ?
ਦੇਖੋ, ਅੱਜ ਹਰ ਇੱਕ ਨੂੰ ਜਿਹੜਾ ਜਲੰਧਰ ਦੇ ਵਿੱਚ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਨੀਤੀ ਹੈ, ਸਾਰੇ ਜਲੰਧਰ ਦੇ ਜਿਹੜੇ ਸਾਡੇ ਲੀਡਰ ਸਾਹਿਬਾਨ ਹੈ, ਮੋਦੀ ਸਾਹਿਬ ਦੀ ਸੋਚ ਦੇ ਨਾਲ ਜੁੜਨਾ ਚਾਹੁੰਦੇ ਆ, ਕਿਉਂਕਿ ਮੋਦੀ ਸਾਹਿਬ ਉਹ ਲੀਡਰ ਆ ਜਿਨ੍ਹਾਂ ਨੇ ਨੌਜਵਾਨਾਂ ਦੇ ਵਿੱਚ, ਦੇਸ਼ ਦੇ ਹਰ ਜਿਹੜਾ ਬਸ਼ਿੰਦਾ ਉਹਦੇ ਅੰਦਰ ਇੱਕ ਰਾਸ਼ਟਰ ਭਾਵਨਾ ਜਿਹੜੀ ਹੈ ਉਹ ਜਾਗਰਤ ਕੀਤੀ ਹੈ। ਔਰ ਖਾਸ ਕਰਕੇ ਜਿਹੜੇ ਬਿਆਨ ਕੱਲ੍ਹ ਜਲੰਧਰ ਤੋਂ ਕੈਂਡੀਡੇਟ ਚਰਨਜੀਤ ਸਿੰਘ ਚੰਨੀ ਨੇ ਸਾਡੇ ਉਹਨਾਂ ਜਵਾਨ ਸ਼ਹੀਦਾਂ ਨੂੰ ਲੈ ਕੇ, ਜਿਹੜੇ ਪੁੰਛ ਦੇ ਵਿੱਚ ਸਾਡੇ ਨੌਜਵਾਨ ਸ਼ਹੀਦ ਹੋਏ ਆ, ਉਹਨਾਂ ਨੂੰ ਲੈ ਕੇ ਜਿਹੜੇ ਬਿਆਨ ਦਿੱਤੇ ਆ, ਅੱਜ ਸਾਰਾ ਵਰਗ ਹੈ ਜਿਹੜਾ ਉਹਨਾਂ ਦੇ ਬਿਆਨਾਂ ਤੋਂ ਆਹਤ ਹੈ। ਔਰ ਰਾਸ਼ਟਰ ਪ੍ਰੇਮ ਔਰ ਖਾਸ ਕਰਕੇ ਜਿਹੜੀ ਦੇਸ਼ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ, ਉਹਦੇ ਵਿੱਚ ਪੰਜਾਬ ਵੀ ਆਪਣਾ ਹਿੱਸਾ ਪਾਉਣਾ ਚਾਹੁੰਦਾ। ਉਹਦੇ ਕਰਕੇ ਅੱਜ ਜਿਹੜੇ ਵੱਡੀ ਗਿਣਤੀ 'ਚ ਜਿਹੜੇ ਸਾਥੀ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਆ।
ਜਲੰਧਰ ਸ਼ਹਿਰ ਜੇਕਰ ਮੰਨ ਲਈਏ ਬੜਾ ਸੈਂਟਰ ਪੁਆਇੰਟ ਮੰਨਿਆ ਜਾਂਦਾ ਹੈ, ਜਿੱਧਰੋਂ ਵੀ ਅੰਮ੍ਰਿਤਸਰ ਵਾਲੇ ਚਾਹੇ ਚੰਡੀਗੜ੍ਹੋਂ ਚਲੇ ਜਾਓ, ਤਾਂ ਉੱਥੇ ਵਿਕਾਸ ਪੱਖੋਂ ਜਿਹੜੀਆਂ ਕਮੀਆਂ ਪਹਿਲਾਂ ਆਮ ਆਦਮੀ ਪਾਰਟੀ ਤੁਸੀਂ ਦੱਸਿਆ ਵੀ ਵਿਕਾਸ ਹੋ ਨਹੀਂ ਪਾ ਰਿਹਾ, ਤਾਂ ਹੁਣ ਕਿਹੜੇ ਰੋਡ ਮੈਪ ਨੇ ਜਿਹੜੇ ਤੁਸੀਂ ਜਲੰਧਰ ਸ਼ਹਿਰ ਦੇ ਵਿੱਚ ਜਾਂ ਜਿਹੜਾ ਲੋਕ ਸਭਾ ਹਲਕਾ ਜਲੰਧਰ ਹੈ ਉੱਥੇ ਤੁਸੀਂ ਤੈਅ ਕੀਤੇ ਵੀ bjp 'ਚ ਸ਼ਾਮਲ ਹੋਣ ਤੋਂ ਬਾਅਦ ਮੈਂ ਇਹ ਇਹ ਕੰਮ ਜਿਹੜੇ ਕਰਨੇ ਆ ਜਿਹੜੇ ਪੈਂਡਿੰਗ ਰਹਿ ਗਏ?
ਦੇਖੋ, ਜਿਹੜੇ ਤੇ ਕੰਮ ਗਵਰਨਮੈਂਟ ਆਫ ਇੰਡੀਆ ਦੇ ਨਾਲ ਰਿਲੇਟਡ ਹੈ, ਜਲੰਧਰ ਦੇ ਵਿੱਚ ਏਅਰਪੋਰਟ ਹੈ, ਜਲੰਧਰ ਦੇ ਵਿੱਚ ਨਵਾਂ ਏਅਰਪੋਰਟ ਬਣਿਆ ਜਿਹੜਾ ਸ਼ੁਰੂ ਹੋ ਚੁੱਕਾ। ਉਸ ਏਅਰਪੋਰਟ ਦੇ ਉੱਤੇ ਵੱਖ-ਵੱਖ ਹੋਰ ਜਿਹੜੇ ਪ੍ਰੋਮੀਨੈਂਟ ਸਿਟੀਜ਼ ਹੈ ਸਾਡੇ ਦੇਸ਼ ਦੇ, ਉੱਥੇ ਜਿਹੜੀਆਂ ਫਲਾਈਟ ਸ਼ੁਰੂ ਕਰਵਾਉਣੀਆਂ। ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਜਲੰਧਰ ਦਾ ਜਿਹੜਾ ਏਅਰਪੋਰਟ ਹੈ ਇਹਨੂੰ ਅੰਤਰਰਾਸ਼ਟਰੀ ਏਅਰਪੋਰਟ ਬਣਾਇਆ ਜਾਵੇ, ਕਿਉਂਕਿ ਜਲੰਧਰ ਹੈ ਜਿਹੜਾ, ਜਿਸ ਤਰ੍ਹਾਂ ਤੁਸੀਂ ਆਪ ਦੱਸਿਆ ਕਿ ਦੁਆਬੇ ਦੀ ਹੱਬ ਹੈ ਔਰ NRI ਜਿਹੜੇ ਹੈ ਵੱਡੀ ਗਿਣਤੀ ਦੇ ਵਿੱਚ ਦੁਆਬੇ ਦੇ ਵਿੱਚੋਂ ਜਿਹੜੇ ਵਿਦੇਸ਼ਾਂ ਦੇ ਵਿੱਚ ਗਏ ਆ, ਜਿਨ੍ਹਾਂ ਨੂੰ ਏਅਰ ਕਨੈਕਟੀਵਿਟੀ ਦੀ ਜਿਹੜੀ ਬੜੀ ਸਖਤ ਲੋੜ ਹੈ। ਔਰ ਜਲੰਧਰ ਦਾ ਏਅਰਪੋਰਟ ਜਿਹੜਾ ਉਹਨੂੰ ਅੰਤਰਰਾਸ਼ਟਰੀ ਬਣਾਉਣ ਲਈ ਇਹਦੇ ਲਈ ਪੁਰਜੋਰ ਜਿਹੜੇ ਆ ਕੋਸ਼ਿਸ਼ ਹੋਏਗੀ। ਰੇਲਵੇ ਸਟੇਸ਼ਨ ਬਣ ਰਹੇ ਆ ਜਲੰਧਰ ਦੇ, ਜਿਹੜੇ ਜਿੰਨੇ ਵੀ ਵੱਖ-ਵੱਖ ਜਿਹੜੇ ਹਲਕੇ ਆ, ਉਹਨਾਂ ਦੇ ਵਿੱਚ ਜਿਹੜੇ ਰੇਲਵੇ ਕ੍ਰੋਸਿੰਗਸ ਆ, ਉਹਨਾਂ ਕ੍ਰੋਸਿੰਗਸ ਨੂੰ ਜਿਹੜਾ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬਣਾ ਕੇ ਉਹਨਾਂ ਨੂੰ ਖਤਮ ਕਰਵਾਉਣਾ। ਫਿਰ ਜਲੰਧਰ ਦੇ ਵਿੱਚ ਟ੍ਰੈਫਿਕ ਦੀ ਬੜੀ ਸਮੱਸਿਆ, ਉਹਦੇ ਲਈ ਸ਼ਹਿਰ ਦੇ ਅੰਦਰ ਐਲੀਵੇਟਿਡ ਰੋਡਸ ਆ, ਇਹਦੇ ਲਈ ਜਿਹੜਾ ਕੇਂਦਰ ਦੇ ਜਿਹੜੇ ਪ੍ਰੋਜੈਕਟ ਹੈ ਅਸੀਂ ਲੈ ਕੇ ਆਵਾਂਗੇ। ਔਰ ਖਾਸ ਕਰਕੇ ਜਿਹੜੀ ਤੁਸੀਂ ਗੱਲ ਕੀਤੀ ਹੈ ਜਲੰਧਰ ਦੀ ਜਿਹੜੀ ਅੰਦਰੂਨੀ ਡਿਵੈਲਪਮੈਂਟ ਨੂੰ ਲੈ ਕੇ, ਨਗਰ ਨਿਗਮ ਨਾਲ ਰਿਲੇਟਡ, ਚਾਹੇ ਪੰਚਾਇਤੀ ਰਾਜ ਦੇ ਨਾਲ ਰਿਲੇਟਡ ਹੈ, ਚਾਹੇ ਮੰਡੀ ਬੋਰਡ ਹੈ, ਚਾਹੇ ਜਿਹੜੇ PWD ਦੂਸਰੇ ਡਿਪਾਰਟਮੈਂਟ ਹੈ ਜਿਹੜੇ, ਦੇਖੋ ਇਹ ਜਿਹੜੀ ਸ਼ੁਰੂਆਤ ਹੈ ਅੱਜ, ਮੈਂ ਸਮਝਦਾ ਕਿ ਲੋਕ ਸਭਾ ਜਿਹੜੀਆਂ ਚੋਣਾਂ ਹੈ, ਇਹ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਮਿਸ਼ਨ 2027 ਹੈ, ਇਹਦੀ ਸ਼ੁਰੂਆਤ ਹੈ। ਔਰ ਇਹਨਾਂ ਚੋਣਾਂ ਤੋਂ ਬਾਅਦ ਅਸੀਂ ਜਿਹੜਾ ਸਾਡਾ ਅਗਲਾ ਮਿਸ਼ਨ ਹੈ ਉਹਦੇ ਤੇ ਕੰਮ ਕਰਾਂਗੇ। ਔਰ ਕਿਉਂਕਿ ਜਿਸ ਤਰੀਕੇ ਦੇ ਨਾਲ ਭਾਜਪਾ ਦੀਆਂ ਜਿੱਥੇ ਜਿੱਥੇ ਵੀ ਦੇਸ਼ ਦੇ ਵਿੱਚ ਸਰਕਾਰਾਂ, ਚਾਹੇ ਉਹ MP ਦੇ ਵਿੱਚ ਹੈ, ਚਾਹੇ UP ਦੇ ਵਿੱਚ ਹੈ, ਚਾਹੇ ਹਰਿਆਣਾ ਦੇ ਵਿੱਚ ਹੈ, ਚਾਹੇ ਹਿਮਾਚਲ ਦੇ ਵਿੱਚ ਜਿਹੜੀ ਸਰਕਾਰ ਪਿਛਲੇ ਸਮੇਂ ਰਹੀ ਹੈ, ਤਾਂ ਜਿੰਨੀ ਡਿਵੈਲਪਮੈਂਟ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀਗੀ ਤਾਂ ਉੱਥੇ ਜਿਹੜੀ ਵਧੀਆ ਡਿਵੈਲਪਮੈਂਟ ਹੋਈ ਹੈ। ਅਗਰ ਮੈਂ ਯੂਪੀ ਦੀ ਗੱਲ ਕਰਾਂ ਤਾਂ ਯੂਪੀ ਹੈ ਜਿਹੜੀ ਕਿਸੇ ਸਮੇਂ ਗੈਂਗਸਟਰਾਂ ਦੀ ਜਿਹੜੀ ਸਟੇਟ ਮੰਨੀ ਜਾਂਦੀ ਸੀ, ਅੱਜ ਯੂਪੀ ਦੇ ਵਿੱਚ ਜਿਹੜੀ ਹੈ ਬਿਲਕੁਲ ਸੁੱਖ ਸ਼ਾਂਤੀ ਹੈ, ਲੋਕੀ ਪੀਸਫੁਲੀ ਜਿਹੜੇ ਆ ਆਪਣੀ ਲਾਈਫ ਜਿਹੜੀ ਆ ਉਹ ਜੀ ਰਹੇ ਆ। ਸੋ ਅੱਜ ਪੰਜਾਬ ਦੇ ਲੋਕ ਵੀ ਚਾਹੁੰਦੇ ਆ ਕਿ ਉਹੋ ਜਿਹਾ ਸੁਖਾਵਾਂ ਮਾਹੌਲ ਜਿਹਦੇ ਵਿੱਚ ਬਿਜ਼ਨਸ ਦੇ ਚੰਗੇ ਆਪਸ਼ਨ ਹੋਣ, ਵਪਾਰ ਦੇ ਚੰਗੇ ਆਪਸ਼ਨ ਹੋਣ, ਇੰਡਸਟਰੀ ਦੇ ਲਈ ਚੰਗੇ ਆਪਸ਼ਨ ਹੋਣ, ਨੌਜਵਾਨਾਂ ਲਈ ਚੰਗੇ ਆਪਸ਼ਨ ਹੋਣ। ਇਹਦੇ ਲਈ ਜਿਹੜਾ ਮੈਂ ਸਮਝਦਾ ਕਿ ਲੋਕ ਸਭਾ ਦੀ ਜਿਹੜੀ ਚੋਣ ਹੈ ਇਹ 2027 ਦਾ ਜਿਹੜਾ ਨੀਂਹ ਪੱਥਰ ਰੱਖੇਗੀ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦਾ।
ਜਲੰਧਰ ਦੇ ਵਿੱਚ ਵੀ ਕਈ ਇਲਾਕੇ ਇਦਾਂ ਦੇ ਜਿਹੜੇ ਦਿਹਾਤੀ ਇਲਾਕੇ ਵੱਜਦੇ ਨੇ, ਕਿਸਾਨਾਂ ਦੇ ਨਾਲ ਕਿੱਦਾਂ ਟੈਕਲ ਕਰਨਾ ਹੈ? bjp ਦੇ ਉਮੀਦਵਾਰਾਂ ਨੂੰ ਵੱਡੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਹਰੇਕ ਜਗ੍ਹਾ ਤੇ ਵਿਰੋਧ ਹੋ ਰਿਹਾ। ਤੁਸੀਂ ਕਿਵੇਂ ਟੈਕਲ ਕਰੋਗੇ ਜਾਂ ਗੱਲਬਾਤ ਕਰ ਰੱਖੀ ਹੈ ਕਿਸਾਨ ਮੋਰਚੇ ਵਾਲਿਆਂ ਨੇ?
ਦੇਖੋ, ਅਸੀਂ ਜਿਹੜੇ ਅੰਕੜੇ ਆ, ਕਿਉਂਕਿ ਸਾਰਾ ਇਲੈਕਸ਼ਨ ਆ ਜਿਹੜਾ ਅੰਕੜਿਆਂ ਦੇ ਉੱਤੇ ਚੱਲਦਾ ਹੈ, ਅੰਕੜਿਆਂ ਦੇ ਹਿਸਾਬ ਨਾਲ ਜਿਹੜੇ ਸਾਡੇ ਸ਼ਹਿਰ ਹੈ, ਮੈਂ ਜਲੰਧਰ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਸ਼ਹਿਰੀ ਵੋਟ ਔਰ ਰੂਰਲ ਵੋਟ ਹੈ ਜਿਹੜੀ, ਸ਼ਹਿਰੀ ਵੋਟ ਹੈ 51% ਹੈ, ਰੂਰਲ ਵੋਟ 49% ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਜਿਹੜੇ ਆ ਇਲੈਕਸ਼ਨ ਕਮਿਸ਼ਨ ਦੇ ਔਰ ਜਿਹੜੇ ਸਰਕਾਰ ਦੇ ਡਾਟੇ ਆ। ਜਲੰਧਰ ਦੇ ਵਿੱਚ 51% ਵੋਟ ਸ਼ਹਿਰੀ ਹੈ, 49% ਵੋਟ ਹੈ ਜਿਹੜੀ ਉਹ ਦਿਹਾਤੀ ਹੈ। ਔਰ ਸ਼ਹਿਰੀ ਵੋਟ ਹੈ ਜਿਹੜੀ ਇੱਕ ਤਰਫਾ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੂੰ ਭੁਗਤ ਰਹੀ ਹੈ। ਔਰ ਜਿਹੜੀ ਰੂਰਲ ਵੋਟ ਹੈ ਇਹਦੇ ਵਿੱਚੋਂ ਇੱਕ ਕੰਫਰਟੇਬਲ ਹਿੱਸਾ ਜਿਹੜਾ ਉਸ ਭਾਰਤੀ ਜਨਤਾ ਪਾਰਟੀ ਨੂੰ ਮਿਲ ਰਿਹਾ। ਸਾਡੇ ਲੋਕ ਹੈ ਜਿਹੜੇ ਮਿਹਨਤ ਕਰ ਰਹੇ ਆ, ਸਾਡੇ ਬੂਥ ਲੈਵਲ ਦੀ ਜਿਹੜੀ ਮਿਹਨਤ ਚੱਲ ਰਹੀ ਹੈ, ਸਾਡੇ ਮੰਡਲ ਪ੍ਰਧਾਨ, ਸ਼ਕਤੀ ਕੇਂਦਰ ਸਾਰੇ ਆਪਣੀ ਆਪਣੀ ਮਿਹਨਤ ਕਰ ਰਹੇ ਆ। ਸੋ ਰੂਰਲ ਸਾਈਡ ਦੇ ਵਿੱਚੋਂ ਵੀ ਅਸੀਂ ਇੱਕ ਕੰਫਰਟੇਬਲ ਆਪਣਾ ਵੋਟ ਮਾਰਜਨ ਜਿਹੜਾ ਲੈ ਕੇ ਨਿਕਲਾਂਗੇ। ਇਹ ਕਲੱਬ ਕਰਕੇ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੈ ਜਿਹੜੀ ਜਲੰਧਰ ਦੇ ਵਿੱਚ ਸੁਨਿਸ਼ਚਿਤ ਹੋਏਗੀ।
ਕਿਤੇ ਨਾ ਕਿਤੇ ਪਹਿਲਾਂ ਤੁਸੀਂ ਔਰ ਸ਼ੀਤਲ ਅੰਗੁਰਾਲ ਇੱਕ ਦੂਜੇ ਦੇ ਸਾਹਮਣੇ ਲੜੇ ਸੀ, ਅੱਜ ਰਾਣਾ ਹਰਦੀਪ ਵੀ ਤੁਹਾਡੀ ਜਿਹੜੀ ਕਹਿ ਲਈਏ ਵੀ ਉਪਰਾਲੇ ਦੇ ਨਾਲ ਅੱਜ bjp ਸ਼ਾਮਲ ਹੋ ਰਿਹਾ, ਕਾਫੀ ਵੱਡਾ ਇਕੱਠ ਲੈ ਕੇ ਪਹੁੰਚੇ ਹੋ, ਤਾਂ ਕਿੱਦਾਂ ਲੱਗਦਾ ਹੈ ਵੀ ਸੀਟ ਈਜ਼ੀਲੀ ਨਿਕਲ ਜੂ ਜਾਂ ਫਿਰ ਫਾਈਟ ਤੇ ਹੈ ਪੂਰਾ ਮਾਮਲਾ?
ਦੇਖੋ, ਜਲੰਧਰ ਦੇ ਜਿਹੜੇ ਸ਼ਹਿਰੀ ਚਾਰ ਹਲਕੇ ਆ, ਉੱਥੇ ਅਸੀਂ ਕੰਫਰਟੇਬਲੀ ਜਿਹੜੇ ਆ ਜਿੱਤ ਰਹੇ ਆ, ਔਰ ਜਿਹੜੇ ਰੂਰਲ ਦੋ ਹਲਕੇ ਆ ਉਹਨਾਂ ਦੇ ਵਿੱਚ ਸਾਡੀ ਫਾਈਟ ਬੜੀ ਕਲੋਜ਼ ਆ, ਨਕੋਦਰ ਦੇ ਵਿੱਚ ਔਰ ਸ਼ਾਹਕੋਟ ਦੇ ਵਿੱਚ। ਔਰ ਜਿਸ ਤਰੀਕੇ ਦੇ ਨਾਲ ਸਾਡੇ ਸਾਥੀ ਜੁਆਇਨ ਕਰ ਰਹੇ ਆ ਜਾਂ ਹੋਰ ਬਹੁਤ ਸਾਰੀਆਂ ਜੁਆਇਨਿੰਗਸ ਹੈ ਰੂਰਲ ਸਾਈਡ ਦੇ ਵਿੱਚ ਪੰਚਿਸ ਦੀਆਂ, ਸਰਪੰਚਿਸ ਦੀਆਂ, ਜਿਹੜੀਆਂ ਇਹ ਸਾਡੀਆਂ ਬੜੀਆਂ ਅਸੀਂ ਲਾਈਨ ਅਪ ਕੀਤੀਆਂ ਹੋਈਆਂ। ਆਉਣ ਵਾਲੇ ਸਮੇਂ ਦੇ ਵਿੱਚ ਪੇਪਰ ਨੋਮੀਨੇਸ਼ਨ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਜੁਆਇਨਿੰਗਸ ਹੈ ਉਹ ਅਸੀਂ ਕਰਵਾਉਣ ਜਾ ਰਹੇ ਹਾਂ, ਔਰ ਇਹਨਾਂ ਜੁਆਇਨਿੰਗਸ ਦੇ ਨਾਲ ਹੈ ਜਿਹੜਾ ਮਾਹੌਲ ਹੈ, ਜਿਹੜਾ ਜਲੰਧਰ ਸ਼ਹਿਰ ਦੀ ਜਿਹੜੀ ਫਿਜ਼ਾ ਆ, ਉਹ ਬਿਲਕੁਲ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਨਜ਼ਰ ਆਏਗੀ।
ਮੇਰਾ ਆਖਰੀ ਸਵਾਲ ਹੈ, ਹੋ ਸਕਦਾ ਉਹ ਸੱਤਾ ਥੋੜਾ ਪਰਲੀ ਸਾਈਡ ਤੇ ਹੋਵੇ, ਇੱਕ ਪਿਛਲੇ ਵੀ ਦਿਨ ਤੁਹਾਡੀ ਵੀਡੀਓ ਵਾਇਰਲ ਹੁੰਦੀ ਸੀ, ਕੁੱਤਾ ਭੌਂਕ ਰਿਹਾ, ਤੁਸੀਂ ਕਿਹਾ ਥੱਲੇ bjp ਵਾਲੇ ਆ, ਆਮ ਪਾਰਟੀ ਦੇ ਨਹੀਂ ਹੈਗੇ। ਇਹ ਸਿਰਫ ਵਿਕਾਸ ਨੂੰ ਲੈ ਕੇ ਹੀ ਕੋਈ ਰੰਜਿਸ਼ ਸੀਗੀ ਜਾਂ ਕੋਈ ਆਪਸੀ ਕੋਈ ਖਹਿਬਾਜੀ ਸੀ ਜਾਂ ਖਫਾ ਹੋ ਗਿਆ ਆਮ ਆਦਮੀ ਪਾਰਟੀ ਤੋਂ ਵੀ ਸੁਸ਼ੀਲ ਰਿੰਕੂ ਨੂੰ ਇੱਕ ਵੱਡਾ ਚਿਹਰਾ ਜਿਹੜਾ ਉਹਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਪੈ ਗਈਆਂ?
ਦੇਖੋ, ਜਿਸ ਤਰ੍ਹਾਂ ਦੀ ਸ਼ਬਦਾਵਲੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਡੇ ਗਲੀਆਂ ਮੁਹੱਲਿਆਂ ਦੇ ਵਿੱਚ ਆ ਕੇ ਬੋਲ ਰਹੇ ਆ, ਉਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਹੀ ਜਿਹੜਾ ਜਵਾਬ ਦਿੱਤਾ ਗਿਆ ਸੀ।
ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਵੀ ਗੱਲਬਾਤ ਹੋਈ ਹੈ ਸੁਸ਼ੀਲ ਰਿੰਕੂ ਉਹਨਾਂ ਦੇ ਨਾਲ, ਵੱਡੀ ਜਿਹੜੇ ਜਥਾ ਲੈ ਕੇ ਆਏ, ਜੁਆਇਨਿੰਗ ਵੀ ਕਰਾਈ ਹੈ ਔਰ ਕਿਵੇਂ ਜਿੱਤ ਹਾਸਲ ਕਰਨਗੇ ਜਲੰਧਰ ਲੋਕ ਸਭਾ ਹਲਕੇ ਤੋਂ, ਉਹਦੇ ਬਾਰੇ ਵੀ ਖਾਸ ਗੱਲਬਾਤ ਜਿਹੜੀ ਆ ਉਹ ਕੀਤੀ ਗਈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।